ਜਦੋਂ ਤੱਕ ਅਸੀਂ ਚੁੱਪ ਰਹਿ ਕੇ ਬਰਦਾਸ਼ਤ ਕਰਦੇ ਰਹੀਏ, ਉਦੋਂ ਤੱਕ ਦੁਨੀਆ ਨੂੰ ਚੰਗੇ ਲੱਗਦੇ ਹਾਂ, ਪਰ ਇੱਕ ਵਾਰ ਵੀ ਜੇ ਸੱਚੀ ਹਕੀਕਤ ਬੋਲ ਦਈਏ ਤਾਂ ਸਭ ਨੂੰ ਬੁਰੇ ਲੱਗਦੇ ਹਾਂ। ਦੂਜਿਆਂ ਵਿੱਚੋਂ ਬੁਰਾਈ ਲੱਭਣ ਵਾਲੇ ਇਨਸਾਨਾਂ ਦੀ ਤੁਲਨਾ ਉਸ ਮੱਖੀ ਨਾਲ ਕੀਤੀ ਜਾ ਸਕਦੀ ਹੈ ਜੋ ਜਿਸਮ ਦੇ ਹਰ ਚੰਗੇ ਅੰਗ ਨੂੰ ਛੱਡ ਕੇ ਕੇਵਲ ਜ਼ਖਮ ਤੇ ਬੈਠਦੀ ਹੈ। ਸਾਨੂੰ ਸਭ ਕੁਝ ਸਹਿਣ ਕਰਨਾ ਆਉਣਾ ਚਾਹੀਦਾ ਹੈ, ਕਿਉਂਕਿ ਸਾਡੇ ਵਿੱਚ ਵੀ ਬਹੁਤ ਕਮੀਆਂ ਹਨ ਜੋ ਦੂਸਰੇ ਸਹਿਣ ਕਰਦੇ ਨੇ। ਜੋ ਲੋਕ ਭੋਲੇ ਹੁੰਦੇ ਨੇ, ਉਹ ਬਦਨਾਮ ਵੀ ਬਹੁਤ ਜਲਦੀ ਹੁੰਦੇ ਨੇ, ਪਰ ਇਹ ਵੀ ਇੱਕ ਸੱਚ ਹੈ ਕਿ ਉਹ ਉਸ ਟੀਸੀ ਦੇ ਬੇਰ ਵਾਂਗ ਹੁੰਦੇ ਨੇ ਜਿਸ ਨੂੰ ਸਭ ਵੱਟੇ ਮਾਰ ਸਕਦੇ ਨੇ ਪਰ ਛੂਹ ਨਹੀਂ ਸਕਦੇ। ਇਸ ਗੱਲ ਦਾ ਕਦੇ ਹੰਕਾਰ ਨਾ ਕਰੋ ਕਿ ਮੈਨੂੰ ਕਿਸੇ ਦੀ ਲੋੜ ਨਹੀਂ ਪੈਣੀ। ਕਈ ਵਾਰੀ ਗਲੀ ਦੇ ਕੱਖਾਂ ਦੀ ਵੀ ਲੋੜ ਪੈ ਜਾਂਦੀ ਹੈ। ਦਰਖਤ ਬੁੱਢੇ ਹੋ ਜਾਣ ਤੇ ਜੜ੍ਹੋਂ ਵੱਢੀਦੇ ਨਹੀਂ, ਫਲ ਨਾ ਸਹੀ ਛਾਵਾਂ ਤਾਂ ਦਿੰਦੇ ਹੀ ਨੇ। ਮਾਂ-ਬਾਪ ਬੁੱਢੇ ਹੋ ਜਾਣ ਤੇ ਘਰੋਂ ਕੱਢੀਦੇ ਨਹੀਂ, ਦੌਲਤ ਨਾ ਸਹੀ ਦੁਆਵਾਂ ਤਾਂ ਦਿੰਦੇ ਹੀ ਨੇ। ਤੂੰ ਵੀ ਹੋ ਜਾਣਾ ਇੱਕ ਦਿਨ ਖਾਕ ਦੀ ਢੇਰੀ, ਹੁਣ ਵੀ ਜੇ ਨਾ ਜਾਗਿਆ ਫਿਰ ਵੀ ਹੋ ਜਾਣੀ ਤੇਰੀ। ਗੁਰੂ ਅੱਗੇ ਅਰਦਾਸ ਕਰ, ਕਰੇਗਾ ਕਿਰਪਾ ਆਪੇ, ਹੁਣ ਵੀ ਕੁਛ ਨਹੀਂ ਵਿਗੜਦਾ, ਤੂੰ ਸਾਂਭ ਲੈ ਮਾਪੇ। ਜਦੋਂ ਜ਼ਿੰਮੇਵਾਰੀਆਂ ਮੋਢਿਆਂ ਤੇ ਹੋਣ ਤਾਂ ਬੜੇ ਹਿਸਾਬ ਨਾਲ ਰਹਿਣਾ ਪੈਂਦਾ ਹੈ, ਬਹੁਤ ਕੁਝ ਸੁਣਨਾ ਪੈਂਦਾ ਹੈ ਤੇ ਬਹੁਤ ਕੁਝ ਸਹਿਣਾ ਪੈਂਦਾ ਹੈ। ਹੰਕਾਰ ਵਿੱਚ ਇਨਸਾਨ ਨੂੰ ਇਨਸਾਨ ਨਹੀਂ ਦਿਸਦਾ, ਜਿਵੇਂ ਛੱਤ ਤੇ ਚੜ੍ਹਨ ਨਾਲ ਆਪਣਾ ਹੀ ਮਕਾਨ ਨਹੀਂ ਦਿਸਦਾ। ਇਸ ਗੱਲ ਦਾ ਕਦੇ ਹੰਕਾਰ ਨਾ ਕਰੋ ਕਿ ਮੈਨੂੰ ਕਦੇ ਕਿਸੇ ਦੀ ਲੋੜ ਨਹੀਂ ਪਵੇਗੀ, ਤੇ ਇਹ ਵਹਿਮ ਵੀ ਨਾ ਰੱਖੋ ਕਿ ਸਾਰਿਆਂ ਨੂੰ ਮੇਰੀ ਲੋੜ ਪੈਣੀ ਹੈ। ਆਕੜ ਤੇ ਹੰਕਾਰ ਇੱਕ ਮਾਨਸਿਕ ਬਿਮਾਰੀ ਹੈ ਜਿਸ ਦਾ ਇਲਾਜ ਵਕਤ ਤੇ ਕੁਦਰਤ ਕਰਦੀ ਹੈ। ਸਾਨੂੰ ਹਮੇਸ਼ਾ ਲੱਗਦਾ ਹੈ ਕਿ ਦੂਸਰਿਆਂ ਦੀ ਜ਼ਿੰਦਗੀ ਜ਼ਿਆਦਾ ਵਧੀਆ ਹੈ, ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਹਨਾਂ ਲਈ ਅਸੀਂ ਵੀ ਦੂਸਰੇ ਹੀ ਹਾਂ। ਜ਼ਿੰਦਗੀ ਵਿੱਚ ਬਾਰ-ਬਾਰ ਸਹਾਰਾ ਨਹੀਂ ਮਿਲਦਾ, ਬਾਰ-ਬਾਰ ਕੋਈ ਜਾਨ ਤੋਂ ਪਿਆਰਾ ਨਹੀਂ ਮਿਲਦਾ। ਜੋ ਕੋਲ ਹੈ ਉਸ ਨੂੰ ਸੰਭਾਲ ਕੇ ਰੱਖੋ, ਕਿਉਂਕਿ ਜੋ ਇੱਕ ਵਾਰ ਖੋ ਜਾਵੇ ਉਹ ਦੁਬਾਰਾ ਨਹੀਂ ਮਿਲਦਾ। ਅੱਜ ਦੇ ਜ਼ਮਾਨੇ ਵਿੱਚ ਜਿੰਨੀ ਘੱਟ ਉਮੀਦ ਰੱਖੋਗੇ ਉਨੇ ਹੀ ਫਾਇਦੇ ਵਿੱਚ ਰਹੋਗੇ, ਕਿਉਂਕਿ ਉਮੀਦ ਤੋੜਨ ਵਾਲੇ ਕਿਸੇ ਦੀ ਕਦਰ ਨਹੀਂ ਕਰਦੇ। ਹਾਲ ਪੁੱਛਣ ਨਾਲ ਕਿਹੜਾ ਹਾਲ ਠੀਕ ਹੋ ਜਾਂਦਾ? ਬੰਦੇ ਨੂੰ ਇੱਕ ਤਸੱਲੀ ਜਿਹੀ ਹੋ ਜਾਂਦੀ ਹੈ ਕਿ ਇਸ ਪੀੜ ਭਰੀ ਦੁਨੀਆ 'ਚ ਕੋਈ ਸਾਡਾ ਵੀ ਹੈ।
ਇਸ ਤਰ੍ਹਾਂ ਦੇ ਹੋ ਗਏ ਨੇ ਅੱਜ ਕੱਲ੍ਹ ਦੇ ਰਿਸ਼ਤੇ, ਜਿੰਨਾ ਚਿਰ ਤੁਸੀਂ ਆਪ ਨਾ ਬੁਲਾਓ, ਓਨਾ ਚਿਰ ਕੋਈ ਬੁਲਾਉਂਦਾ ਵੀ ਨਹੀਂ। ਨੀਅਤ ਕਿੰਨੀ ਵੀ ਚੰਗੀ ਹੋਵੇ, ਦੁਨੀਆ ਤੁਹਾਨੂੰ ਤੁਹਾਡੇ ਦਿਖਾਵੇ ਤੋਂ ਜਾਣਦੀ ਹੈ, ਪਰ ਦਿਖਾਵਾ ਕਿੰਨਾ ਵੀ ਚੰਗਾ ਹੋਵੇ, ਰੱਬ ਤੁਹਾਡੀ ਨੀਅਤ ਤੋਂ ਜਾਣਦਾ ਹੈ। ਰੱਬ ਦੀ ਰਹਿਮਤ ਹੋਵੇ ਤਾਂ ਬੰਦਾ ਮੌਤ ਦੇ ਦਰਵਾਜ਼ੇ ਤੋਂ ਵੀ ਜਾ ਕੇ ਮੁੜ ਆਉਂਦਾ ਹੈ, ਪਰ ਜਦੋਂ ਦਿਲ 'ਚ ਦੁੱਖ ਹੋਵੇ ਤਾਂ ਜਿਉਣਾ ਤਾਂ ਮਰਨ ਨਾਲੋਂ ਵੀ ਮੁਸ਼ਕਲ ਹੋ ਜਾਂਦਾ ਹੈ। ਜਦੋਂ ਇਨਸਾਨ ਅੰਦਰੋਂ ਟੁੱਟ ਜਾਂਦਾ ਹੈ ਤਾਂ ਉਹ ਇਨਸਾਨ ਬਾਹਰੋਂ ਚੁੱਪ ਹੋ ਜਾਂਦਾ ਹੈ। ਮੇਰੀ ਫਿਤਰਤ ਵਿੱਚ ਹੀ ਨਹੀਂ ਹੈ ਤਮਾਸ਼ਾ ਕਰਨਾ, ਨਹੀਂ ਤਾਂ ਜਾਣਦੇ ਤਾਂ ਅਸੀਂ ਵੀ ਸਭ ਕੁਝ ਸੀ ਕਿ ਕੌਣ ਧੋਖਾ ਦੇ ਰਿਹਾ ਹੈ ਤੇ ਕੌਣ ਸਾਥ ਨਿਭਾ ਰਿਹਾ ਹੈ। ਲੱਭਣ ਤੇ ਉਹੀ ਮਿਲਣਗੇ ਜੋ ਖੋ ਗਏ ਹੋਣ, ਉਹ ਕਦੇ ਨਹੀਂ ਮਿਲਣਗੇ ਜੋ ਬਦਲ ਗਏ ਹੋਣ। ਬੁਰੇ ਕੰਮ ਕਰਕੇ ਕਿੱਥੇ ਛਿਪੋਗੇ? ਆਕਾਸ਼, ਧਰਤੀ ਤੇ ਹਵਾ ਸਭ ਉਸੇ ਦਾ ਹੈ। ਚਿੰਤਾ ਨਾਲ ਚਤੁਰਾਈ ਘਟੇ, ਘਟੇ ਰੂਪ ਤੇ ਗਿਆਨ। ਚਿੰਤਾ ਬਹੁਤ ਮੰਦਭਾਗੀ, ਚਿੰਤਾ ਚਿਤਾ ਸਮਾਨ। ਚਿੰਤਾ ਕਿਸ ਲਈ ਕਰਨੀ? ਚਿੰਤਾ ਤਾਂ ਚਿਤਾ ਦੇ ਬਰਾਬਰ ਹੈ। ਜੋ ਹੋਣਾ ਹੀ ਨਹੀਂ, ਉਹ ਤਾਂ ਹੋਵੇਗਾ ਹੀ ਨਹੀਂ, ਤਾਂ ਫਿਰ ਚਿੰਤਾ ਕਿਸ ਦੀ? ਤੇ ਜੋ ਹੋਣਾ ਹੈ ਉਹ ਤਾਂ ਹੋ ਕੇ ਹੀ ਰਹੇਗਾ, ਤੇ ਫਿਰ ਚਿੰਤਾ ਕਿਸ ਗੱਲ ਦੀ? ਚਿੰਤਾ ਮੁਕਤ ਰਹੋ, ਜੀਵਨ ਓਨਾ ਵੀ ਔਖਾ ਨਹੀਂ ਹੈ। ਜੀਵਨ ਔਖਾ ਅਸੀਂ ਖੁਦ ਹੀ ਬਣਾਉਂਦੇ ਹਾਂ। ਦਿਖਾਉਂਦੇ ਕੁਝ ਹੋਰ ਹਾਂ ਤੇ ਸੋਚਦੇ ਕੁਝ ਹੋਰ ਹਾਂ, ਪਰ ਸਾਡੀ ਹਕੀਕਤ ਕੁਝ ਹੋਰ ਹੁੰਦੀ ਹੈ। ਇੰਨੇ ਸਾਰੇ ਚਿਹਰੇ ਲੈ ਕੇ ਖੁਸ਼ੀ ਤੇ ਸਫਲਤਾ ਦੀ ਤਲਾਸ਼ ਤੇ ਕੀ ਉਮੀਦ ਤੱਕ ਵੀ ਨਾ ਕਰਨਾ। ਜੋ ਚੰਗਾ ਲੱਗੇ ਉਸ ਨੂੰ ਸਵੀਕਾਰ ਕਰੋ ਤੇ ਜੋ ਬੁਰਾ ਲੱਗੇ ਉਸ ਦਾ ਤਿਆਗ ਕਰੋ। ਫਿਰ ਉਹ ਚਾਹੇ ਵਿਚਾਰ ਹੋਵੇ, ਕਰਮ ਹੋਵੇ ਜਾਂ ਮਨੁੱਖ। ਪਾਣੀ ਮਰਿਆਦਾ ਤੋੜੇ ਤਾਂ ਵਿਨਾਸ਼, ਤੇ ਜੇਕਰ ਬੋਲੀ ਮਰਿਆਦਾ ਤੋੜੇ ਤਾਂ ਸਰਵਨਾਸ਼। ਮਨੁੱਖ ਦੀ ਬੋਲੀ ਵਿੱਚ ਬਹੁਤ ਸ਼ਕਤੀ ਹੁੰਦੀ ਹੈ। ਉਸ ਵਿੱਚ ਤੀਰ ਵਰਗੀ ਧਾਰ ਵੀ ਹੁੰਦੀ ਹੈ ਤੇ ਬੰਸਰੀ ਵਰਗੀ ਮਿਠਾਸ ਵੀ ਹੁੰਦੀ ਹੈ। ਤੇ ਜੇਕਰ ਸੋਚ ਵਿਚਾਰ ਤੋਂ ਬਿਨਾਂ ਬੋਲੀ ਦਾ ਪ੍ਰਯੋਗ ਕੀਤਾ ਜਾਵੇ ਤਾਂ ਲਾਭ ਦੀ ਜਗ੍ਹਾ ਹਾਨੀ ਵੀ ਹੋ ਸਕਦੀ ਹੈ। ਮਾਨਸਿਕ ਸਿਹਤ ਨੂੰ ਠੀਕ ਰੱਖਣ ਲਈ ਸਭ ਤੋਂ ਮਹੱਤਵਪੂਰਨ ਸੁਝਾਅ ਇਹ ਹੈ ਕਿ 50 ਗ੍ਰਾਮ ਦੀ ਜੀਭ ਨੂੰ 50 ਕਿਲੋ ਦੇ ਸਰੀਰ ਤੇ ਹਾਵੀ ਨਾ ਹੋਣ ਦਿਓ। ਜਦੋਂ ਕਿਸੇ ਦੁੱਖ ਵਿੱਚ ਫਸ ਜਾਓ ਤਾਂ ਇਹ ਗੱਲ ਯਾਦ ਰੱਖਣਾ ਕਿ ਕੱਟਿਆ ਹੋਇਆ ਰੁੱਖ ਵੀ ਵੱਧਦਾ ਹੈ ਤੇ ਅਲੋਪ ਹੋਇਆ ਚੰਦਰਮਾ ਵੀ ਦੁਬਾਰਾ ਵੱਧ ਕੇ ਪੂਰਾ ਹੋ ਜਾਂਦਾ ਹੈ।
ਪ੍ਰਕਿਰਤੀ ਪਰਿਵਰਤਨਸ਼ੀਲ ਹੈ। ਜੋ ਇਸ ਗੱਲ ਨੂੰ ਸਮਝ ਜਾਂਦਾ ਹੈ, ਉਹ ਮੁਸੀਬਤ ਵਿੱਚ ਘਬਰਾਇਆ ਨਹੀਂ ਕਰਦਾ। ਛੋਟੀ-ਮੋਟੀ ਘਟਨਾ ਨਾਲ ਉਦਾਸ ਨਾ ਹੋਇਆ ਕਰੋ। ਦੇਖਿਆ ਹੈ ਨਾ, ਜੋ ਚੰਦਨ ਘਿਸ ਜਾਂਦਾ ਹੈ ਉਹ ਮੂਰਤੀ ਦੇ ਮਸਤਕ ਤੇ ਲਗਾਇਆ ਜਾਂਦਾ ਹੈ, ਤੇ ਜੋ ਨਹੀਂ ਘਿਸਦਾ ਉਹ ਸਿਰਫ ਜਲਾਉਣ ਦੇ ਕੰਮ ਆਉਂਦਾ ਹੈ। ਜ਼ਿਆਦਾ ਖੁਸ਼ ਹੋਣ ਤੇ ਤੇ ਜ਼ਿਆਦਾ ਗੁੱਸਾ ਆਉਣ ਤੇ ਕਦੇ ਵੀ ਕੋਈ ਫੈਸਲਾ ਨਾ ਲਵੋ, ਕਿਉਂਕਿ ਇਹ ਦੋਵੇਂ ਹਾਲਾਤ ਤੁਹਾਨੂੰ ਸਹੀ ਫੈਸਲਾ ਨਹੀਂ ਲੈਣ ਦੇਣਗੇ। ਇਨਸਾਨ ਦੀ ਸ਼ਕਤੀ ਹਮੇਸ਼ਾ ਉਸ ਦੀ ਆਤਮਾ 'ਚ ਹੁੰਦੀ ਹੈ ਤੇ ਆਤਮਾ ਕਦੇ ਵਿਕਲਾਂਗ ਨਹੀਂ ਹੁੰਦੀ। ਸੱਚਾਈ ਦੇ ਰਾਹ ਤੇ ਚੱਲਦੇ ਹੋਏ ਜੇਕਰ ਇਕੱਲੇ ਵੀ ਪੈ ਜਾਓ ਤਾਂ ਉਦਾਸ ਨਾ ਹੋਣਾ, ਕਿਉਂਕਿ ਹਨੇਰੇ ਨੂੰ ਰੋਸ਼ਨੀ 'ਚ ਬਦਲਣ ਲਈ ਇਕੱਲਾ ਸੂਰਜ ਹੀ ਕਾਫੀ ਹੈ। ਜ਼ਿੰਦਗੀ ਪੇਂਟਿੰਗ ਦੀ ਤਰ੍ਹਾਂ ਹੈ। ਆਸ਼ਾ ਦੇ ਨਾਲ ਲਕੀਰਾਂ ਖਿੱਚੋ, ਗਲਤੀਆਂ ਨੂੰ ਸਹਿਣਸ਼ੀਲਤਾ ਨਾਲ ਮਿਟਾਓ, ਬਹੁਤ ਹੌਸਲੇ ਨਾਲ ਬੁਰਸ਼ ਨੂੰ ਡੁਬਾਓ ਤੇ ਆਪਣੀ ਜ਼ਿੰਦਗੀ ਨੂੰ ਪਿਆਰ ਨਾਲ ਰੰਗੋ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਸਭ ਦਾ ਖਿਆਲ ਰੱਖੋ ਤੇ ਆਪਣਾ ਵੀ ਖਿਆਲ ਰੱਖੋ। ਹਮੇਸ਼ਾ ਮੁਸਕਰਾਉਂਦੇ ਰਹੋ, ਕਦੇ ਆਪਣੇ ਲਈ ਤੇ ਕਦੇ ਆਪਣਿਆਂ ਲਈ। ਫਿਰ ਮਿਲਾਂਗੇ ਦੋਸਤੋ ਇੱਕ ਹੋਰ ਸੁਨੇਹੇ ਦੇ ਨਾਲ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਰੱਬ ਰਾਖਾ।